ਦਸ਼ਮੇਸ਼ ਪਿਤਾ ਜੀ ਮਹਾਰਾਜ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਅਖੀਰਲੀ ਜੰਗ ਖਿਦਰਾਣੇ ਦੀ ਢਾਬ ਤੋਂ ਬਾਅਦ ਸਾਬੋ ਕੀ ਤਲਵੰਡੀ ਦੀ ਧਰਤੀ ਉੱਤੇ ਗਏ ਨਾ, ਤਾਂ ਉੱਥੇ ਉਹਨਾਂ ਨੂੰ ਲਗਭਗ 6 ਮਹੀਨੇ ਹੋ ਗਏ ਨੇ ਗਿਆਂ ਹੋਇਆਂ। ਤੇ ਦੀਵਾਨ ਸਜਿਆ ਹੋਇਆ, ਸੰਗਤ ਸਤਿਗੁਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠੀ ਹੈ। ਤੇ ਸਾਬੋ ਕੀ ਤਲਵੰਡੀ ਦਾ ਚੌਧਰੀ ਭਾਈ ਡੱਲਾ ਸਤਿਗੁਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠਿਆ। ਸਤਿਗੁਰ ਪਾਤਸ਼ਾਹ ਫਰਮਾਉਣ ਲੱਗਦੇ ਨੇ ਕਿ ਡੱਲਿਆ, ਅਸੀਂ ਤੇਰੀ ਸੇਵਾ ਤੋਂ ਪ੍ਰਸੰਨ, ਤੂੰ ਲਗਭਗ 6 ਮਹੀਨੇ ਤੋਂ ਸਾਡੇ ਸਿੱਖਾਂ ਦੀ ਬਹੁਤ ਸੇਵਾ ਕੀਤੀ ਹੈ, ਕੁਝ ਮੰਗਣਾ ਕਰ, ਤੈਨੂੰ ਜਿਸ ਵੀ ਚੀਜ਼ ਦੀ, ਪਦਾਰਥ ਦੀ, ਰਾਜ ਦੀ, ਭਾਗ ਦੀ ਲੋੜ ਹੋਵੇਗੀ, ਉਹ ਅਕਾਲ ਪੁਰਖ ਤੈਨੂੰ ਜਿਹੜਾ ਹੈ ਉਹ ਦਿਵਾਉਣਗੇ। ਤੇ ਭਾਈ ਡੱਲਾ ਕਹਿਣ ਲੱਗੇ ਕਿ ਸਤਿਗੁਰ ਪਾਤਸ਼ਾਹ ਜੀਓ, ਆਪ ਜੀ ਦੀ ਕਿਰਪਾ ਦੇ ਨਾਲ ਹਰ ਪ੍ਰਕਾਰ ਦੇ ਜਿਹੜੇ ਭੰਡਾਰੇ ਸੰਪੂਰਨ ਨੇ, ਕਿਸੇ ਚੀਜ਼ ਦੀ ਕੋਈ ਲੋੜ ਭੁੱਖ ਨਹੀਂ, ਤੇ ਜੇਕਰ ਕੋਈ ਇੱਛਾ ਸੀ, ਮਨੋਕਾਮਨਾ ਸੀ, ਉਹ ਆਪ ਜੀ ਦੀ ਕਿਰਪਾ ਦੇ ਨਾਲ ਸੰਪੂਰਨ ਹੋ ਚੁੱਕੀ ਹੈ। ਤਾਂ ਸਤਿਗੁਰ ਪਾਤਸ਼ਾਹ ਫਿਰ ਫਰਮਾਉਂਦੇ ਨੇ ਕਿ ਡੱਲਿਆ, ਕੁਝ ਮੰਗਣਾ ਕਰ, ਅਕਾਲ ਪੁਰਖ ਤੇਰੀ ਹਰ ਮਨੋਕਾਮਨਾ ਪੂਰੀ ਕਰਨਗੇ। ਤਾਂ ਭਾਈ ਡੱਲਾ ਕਹਿਣ ਲੱਗੇ ਕਿ ਸਤਿਗੁਰ ਪਾਤਸ਼ਾਹ ਜੀ, ਕਿਸੇ ਚੀਜ਼ ਦੀ ਕੋਈ ਤਰੁੱਟੀ ਨਹੀਂ। ਜਦੋਂ ਤੀਸਰੀ ਵਾਰ ਸਤਿਗੁਰਾਂ ਨੇ ਕਿਹਾ ਨਾ, ਤਾਂ ਡੱਲਾ ਕਹਿਣ ਲੱਗਾ ਕਿ ਸਤਿਗੁਰ ਪਾਤਸ਼ਾਹ ਜੀਓ, ਇੱਕੋ ਚੀਜ਼ ਦੀ ਇੱਛਾ ਹੈ, ਇੱਕੋ ਭੁੱਖ ਹੈ। ਤੇ ਜਦੋਂ ਦਸ਼ਮੇਸ਼ ਪਿਤਾ ਨੇ ਕਿਹਾ ਕਿ ਭਾਈ ਕਿਹੜੀ ਭੁੱਖ, ਤਾਂ ਡੱਲਾ ਕਹਿਣ ਲੱਗਾ ਕਿ ਸਤਿਗੁਰ ਪਾਤਸ਼ਾਹ ਜੀਓ, ਜਦੋਂ ਇਸ ਸੰਸਾਰ ਤੋਂ ਜਾਵਾਂ, ਪੰਜ ਭੌਤਿਕ ਸਰੀਰ ਨੂੰ ਤਿਆਗ ਕੇ ਉਡਾਰੀ ਮਾਰਾਂ, ਤਾਂ ਕਿ ਦਰਗਾਹ ਦੇ ਵਿੱਚ ਜਿਹੜਾ ਹੈ ਮੈਨੂੰ ਮਾਣ, ਇੱਜ਼ਤ, ਸ਼ੋਭਾ, ਵਡਿਆਈ ਪ੍ਰਾਪਤ ਹੋਵੇ, ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਸਥਾਨ ਪ੍ਰਾਪਤ ਹੋਵੇ। ਤਾਂ ਦਸ਼ਮੇਸ਼ ਪਿਤਾ ਜੀ ਫਰਮਾਉਣ ਲੱਗੇ ਕਿ ਡੱਲਿਆ, ਕੁਝ ਹੋਰ ਮੰਗ ਲੈ, ਕੋਈ ਦੁਨਿਆਵੀ ਪਦਾਰਥ, ਧਨ, ਦੌਲਤ, ਰਾਜ ਭਾਗ ਮੰਗ ਲੈ, ਉਹ ਤੇਰੀ ਅਕਾਲ ਪੁਰਖ ਤੇਰੀ ਹਰ ਪ੍ਰਕਾਰ ਦੀ ਮਨੋਕਾਮਨਾ ਪੂਰੀ ਕਰਨਗੇ। ਤਾਂ ਭਾਈ ਡੱਲਾ ਕਹਿਣ ਲੱਗੇ ਕਿ ਨਹੀਂ ਸਤਿਗੁਰ ਪਾਤਸ਼ਾਹ ਜੀਓ, ਮੇਰੀ ਇਹੋ ਮਨੋਕਾਮਨਾ ਹੈ, ਜਦੋਂ ਮੈਂ ਸੰਸਾਰ ਤੋਂ ਜਾਵਾਂ ਤਾਂ ਮੈਨੂੰ ਮਾਣ, ਇੱਜ਼ਤ, ਵਡਿਆਈ ਮਿਲੇ। ਤਾਂ ਸਤਿਗੁਰ ਪਾਤਸ਼ਾਹ ਫਰਮਾਉਣ ਲੱਗੇ ਕਿ ਭਾਈ, ਜੇਕਰ ਤੂੰ ਚਾਹੁੰਦਾ ਹੈ ਕਿ ਇਸ ਸੰਸਾਰ ਤੋਂ ਜਾਣ ਸਮੇਂ ਤੈਨੂੰ ਸ਼ੋਭਾ ਮਿਲੇ, ਵਡਿਆਈ ਮਿਲੇ, ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਸਥਾਨ ਮਿਲੇ, ਤਾਂ ਫਿਰ ਤੈਨੂੰ ਜਿਹੜਾ ਹੈ ਅੰਮ੍ਰਿਤ ਦਾ ਧਾਰਨੀ ਹੋਣਾ ਪਵੇਗਾ। ਤੇ ਜਦੋਂ ਤੂੰ ਅੰਮ੍ਰਿਤ ਛਕ ਲਿਆ ਨਾ, ਇਕੱਲਾ ਤੂੰ ਹੀ ਨਹੀਂ, ਤੇਰੀਆਂ ਜਿਹੜੀਆਂ ਸੱਤ ਕੁਲਾਂ ਨੇ ਉਹ ਵੀ ਤਰ ਜਾਣੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਐਸੀ ਮਹਾਨਤਾ ਹੈ ਅੰਮ੍ਰਿਤ ਦੀ। ਸੋ।